ਅੱਜ ਪਿੰਡ ਜੰਡਵਾਲਾ ਭੀਮੇਸ਼ਾਹ ਵਿਖੇ ਡਾਕਟਰ ਪ੍ਰਦੀਪ ਵਾਰਸ ਐਮਬੀਬੀਐਸ ਲੋਕਾਂ ਨੂੰ ਟੀਬੀ ਦੀ ਬਿਮਾਰੀ ਤੋਂ ਜਾਣੂ ਕਰਵਾਉਂਦੇ ਹੋਏ ਤੇ ਉਸ ਦੇ ਇਲਾਜ ਬਾਰੇ ਦੱਸਦੇ ਹੋਏ, ਆਓ ਤੁਹਾਨੂੰ ਸੁਣਾਉਂਦੇ ਹਾਂ ਡਾਕਟਰ ਪ੍ਰਦੀਪ ਵਾਰਸ ਦੀ ਜ਼ੁਬਾਨੀ।
ਠੀਕ ਹੈ। ਮੇਰਾ ਨਾਮ ਡਾਕਟਰ ਪ੍ਰਤੀਕ ਵਾਰਸ ਹੈ, ਮੈਂ ਐਮਬੀਬੀਐਸ ਹੈਗਾ ਤੇ ਇੱਥੇ ਕਲੀਨਿਕ ਤੇ ਹੈਗਾ ਮੈਡੀਕਲ ਆਫੀਸਰ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਟੀਬੀ ਟੀਬੀ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ, ਬਟ ਇਹਦਾ ਇਲਾਜ ਹੈਗਾ ਹੈ, ਠੀਕ ਹੈ। ਇਹ ਸਿਰਫ ਤੇ ਸਿਰਫ ਫੇਫੜਿਆਂ ਨੂੰ ਨਹੀਂ ਇਫੈਕਟ ਕਰਦੀ, ਇਹ ਬਾਕੀ ਸਰੀਰ ਦੇ ਕਿਸੇ ਵੀ ਅੰਗ ਨੂੰ ਕਰ ਸਕਦੀ ਹੈ, ਹੱਡੀਆਂ ਨੂੰ ਵੀ, ਮਸਲ ਨੂੰ ਵੀ, ਦਿਮਾਗ ਨੂੰ ਵੀ। ਤੇ ਇਸ ਪਿੱਛੇ ਕਿਸੇ ਨੂੰ ਵੀ ਖੰਘ ਹੈਗੀ ਹੈ ਦੋ ਹਫ਼ਤੇ ਤੋਂ ਜ਼ਿਆਦਾ, ਤਾਂ ਆ ਕੇ ਆਪਣਾ ਪ੍ਰੋਪਰ ਜਾਂਚ ਕਰਾਓ ਤੇ ਇਸ ਚੀਜ਼ ਦਾ ਪ੍ਰੋਪਰ ਇਲਾਜ ਹੈਗਾ ਹੈ। ਤੇ ਕਿਸੇ ਦੇ ਘਰੇ ਕੋਈ ਛੋਟਾ ਬੱਚਾ ਪੈਦਾ ਹੋ ਰਿਹਾ, ਇੱਕ ਬੀਸੀਜੀ ਨਾਮ ਦੀ ਵੈਕਸੀਨ ਆਉਂਦੀ ਹੈ, ਉਹਦੇ ਨਾਲ ਬਿਮਾਰੀ ਬਚੀ ਜਾ ਸਕਦੀ ਹੈ।
ਠੀਕ ਹੈ ਜੀ। ਅਹ ਡਾਕਟਰ ਸਾਹਿਬ ਦੇ ਨਾਲ ਨਾਲ ਮੈਂ ਜਿਹੜੇ ਸਾਡੇ ਰਿਸਪੈਕਟਡ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਆਏ ਨੇ, ਮੈਂਬਰ ਸਾਰੇ ਪੰਚਾਇਤ ਜਾਂ ਸਾਡੇ ਜਿੰਨੇ ਮਰੀਜ਼ ਸਾਰੇ ਆਏ ਨੇ, ਤਾਂ ਡਾਕਟਰ ਸਾਹਿਬ ਨੇ ਤੁਹਾਨੂੰ ਟਿਊਬਰਕਲੋਸਿਸ ਟੀਬੀ ਬਾਰੇ ਦੱਸਤਾ। ਪੰਜਾਬ ਸਰਕਾਰ ਦਾ ਇੱਕ ਸੌ ਦਿਨ ਦੀ ਕੈਂਪੇਨ ਚੱਲ ਰਹੀ ਪਿੰਡਾਂ 'ਚ, ਜਿਨ੍ਹਾਂ 'ਚ ਸਾਡੀਆਂ ਵੈਨਾਂ ਔਰ ਸਾਡੇ ਡਾਕਟਰ, ਸਾਡੇ ਲੈਬੋਰਟਰੀ ਟੈਕਨੀਸ਼ੀਅਨ, ਉਹ ਤੁਹਾਨੂੰ ਟੀਵੀ ਸਕਰੀਨ ਤੇ ਜਾ ਕੇ ਸਾਰੇ ਪੇਸ਼ੈਂਟ ਦਾ ਸਾਰਾ ਡਿਟੇਲ ਦੇ ਕੇ ਦੱਸਦੇ। ਜਿਹੜਾ ਬੰਦਾ ਵੀਡੀਓ ਦੇਖਦਾ, ਉਹ ਜ਼ਿਆਦਾ ਇਫੈਕਟ ਆਉਂਦਾ। ਤੇ ਮਾਣਯੋਗ ਸਿਵਲ ਸਰਜਨ ਦੇ ਹੁਕਮ ਅਨੁਸਾਰ ਐਸਐਮ ਦੀ ਪ੍ਰੈਜ਼ੈਂਟ 'ਚ ਜਿਹੜੀ ਟੀਬੀ ਕੈਂਪੇਨ ਚੱਲ ਰਹੀ ਹੈ। ਤੇ ਸਾਡਾ ਮਤਲਬ ਕਹਿਣ ਦੇ ਵੀ ਜੇ ਰੱਬ ਨਾ ਕਰੇ ਕਿਸੇ ਨੂੰ ਟੀਬੀ ਹੁੰਦੀ ਵੀ ਹੈ, ਤਾਂ ਉਹਦੇ ਲਈ ਸਾਡੇ ਵੱਲੋਂ, ਸਰਕਾਰ ਵੱਲੋਂ ਬਿਲਕੁਲ ਫ੍ਰੀ ਇਲਾਜ ਹੈਗਾ। ਅਸੀਂ ਉਹਨਾਂ ਨੂੰ ਪ੍ਰੋਪਰ ਮੋਟੀਵੇਟ ਕਰਦੇ ਹਾਂ। ਇਹਦੇ 'ਚ ਜਿਹੜਾ ਬੰਦਾ ਅਟੈਂਡੈਂਟ ਹੁੰਦਾ, ਕਦੇ ਕਦੇ ਉਹਨੂੰ ਵੀ ਲੋੜ ਪੈਂਦੀ ਹੈ, ਜੋ ਸੱਚ ਚੌਵੀ ਘੰਟੇ ਉਹਦੇ ਕੰਟੈਕਟ 'ਚ ਰਹਿੰਦਾ, ਤੇ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਜੇ ਕਿਸੇ ਨੂੰ ਮਤਲਬ ਦਸ, ਬਾਰਾਂ, ਚੌਦਾਂ ਦਿਨ ਤੋਂ ਬੁਖਾਰ ਆ ਰਿਹਾ, ਥੋੜ੍ਹਾ ਜਿਹਾ ਭਾਰ ਘਟਣਾ ਸ਼ੁਰੂ ਹੋ ਗਿਆ, ਤਾਂ ਥੋੜ੍ਹਾ ਜਿਹਾ ਸਿੰਪਟਮ ਸਾਨੂੰ ਇਹ ਸੋਚ ਲੈਣਾ ਚਾਹੀਦਾ ਵੀ ਮੇ ਬੀ ਹੋ ਸਕਦਾ ਟੀਬੀ। ਹਾਂ, ਸਾਰੀ ਖੰਘ ਖਾਂਸੀ ਟੀਬੀ ਨਹੀਂ, ਬਸ ਕੁਛ ਚੀਜ਼ਾਂ ਹੈਗੀਆਂ ਜਿਹਦੇ ਨਾਲ ਭਾਰ ਘਟਣਾ ਜਾਂ ਖੂਨ ਆਉਣਾ ਜਾਂ ਥੋੜ੍ਹਾ ਮਤਲਬ ਭੁੱਖ ਲੱਗਣਾ ਬੰਦ ਹੋ ਜਾਣਾ, weight ਘਟਣਾ ਸ਼ੁਰੂ ਹੋ ਜਾਣਾ, ਤਾਂ ਉਦੋਂ ਡਾਕਟਰ ਦੀ ਜਿਹੜੀ ਰਾਏ ਲੈਣੀ ਜ਼ਰੂਰੀ ਹੈ। ਤਾਂ ਸਾਡੀ ਮਤਲਬ ਇਹੀ ਉਮੀਦ ਹੈ ਕਿ ਤੁਸੀਂ ਜਿੰਨੇ ਵੀ ਸਾਡੇ ਅੱਜ ਇਹ ਚੀਜ਼ਾਂ ਨੂੰ ਸੁਣ ਰਹੇ ਹੋ, ਇਹਨਾਂ ਨੂੰ ਆਪਣੇ ਪਿੰਡਾਂ 'ਚ ਨੌਜਵਾਨਾਂ ਨੂੰ, ਯੂਥ ਕਲੱਬ ਦੇ ਸਾਰੇ ਮੈਂਬਰਾਂ ਨੂੰ ਐਡਵਾਈਜ਼ ਕਰੋ। ਜੇ ਕੋਈ ਪੇਸ਼ੈਂਟ ਤੁਹਾਡੇ ਕੰਟੈਕਟ 'ਚ ਆਉਂਦਾ, ਤਾਂ ਉਹਨੂੰ ਪੀਐਚਸੀ ਜੰਡਵਾਲਾ ਭੀਮੇਸ਼ਾਹ ਰੈਫਰ ਕਰੋ ਜਾਂ ਸਾਨੂੰ ਫੋਨ ਕਰੋ। ਸਾਡੀਆਂ ਹੈਲਪਲਾਈਨਸ ਹੈਗੀਆਂ, ਅਸੀਂ ਨੈੱਟ ਤੇ ਵੀ ਪਾਈਆਂ ਹੋਈਆਂ ਤੇ ਗਰੁੱਪ ਵਿੱਚ ਵੀ ਹੈਗੀਆਂ। ਤਾਂ ਸੋ ਤੁਹਾਡਾ ਸਾਰਿਆਂ ਦਾ ਜਿਹੜਾ ਬਹੁਤ ਧੰਨਵਾਦ, ਤੁਸੀਂ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ। ਇੱਕ ਵਾਰ ਤੁਹਾਡਾ ਤੇ ਐਸਐਮਓ ਐਮਓ ਵੱਲੋਂ ਵੀ ਤੁਹਾਡਾ ਧੰਨਵਾਦ।